ਜੇ Kamala Harris ਰਾਸ਼ਟਰਪਤੀ ਬਣ ਜਾਂਦੀ ਹੈਗੀ ਆ ਅਮਰੀਕਾ ਦੀ, ਤਾਂ ਉਹਦੇ ਭਾਰਤ ਨਾਲ ਬਹੁਤ ਚੰਗੇ ਰਿਸ਼ਤੇ ਹੋਣਗੇ।
ਹੂੰ
ਉਹ ਕਹਿੰਦਾ ਵੀ ਬਿਲਕੁਲ ਉਲਟ ਹੋ ਸਕਦਾ। ਜਿਸ ਤਰ੍ਹਾਂ ਇੱਥੇ ਰਿਸ਼ੀ ਸੁਨਕ ਆ, ਪ੍ਰੀਤੀ ਪਟੇਲ ਹੋਣੀ ਆ, ਉਹਨਾਂ ਨੂੰ ਜਿਹੜੇ ਗੋਰੇ ਆ, ਜਿਹੜੇ ਅਧਿਕਾਰੀ ਨੇ, ਚਾਹੇ MI5 ਦੇ, MI6 ਦੇ ਜਾਂ ਹੋਰ ਜਿਹੜੀ ਸਿਵਲ ਸਰਵਿਸ ਆ, ਉਹ ਛੇਤੀ ਇਨਫਲੂਐਂਸ ਕਰ ਲੈਂਦੇ ਆ।
ਹੂੰ ਜੀ ਜੀ ਹੂੰ ਹੂੰ
ਡੋਨਲਡ ਟਰੰਪ ਨੂੰ ਨਹੀਂ ਤੁਸੀਂ ਕਰ ਸਕਦੇ। ਡੀਪ ਸਟੇਟ ਆ ਜਿਹੜੀ CIA and ਹੋਰ ਇੰਟੈਲੀਜੈਂਸ ਏਜੰਸੀਆਂ, ਉਹ Kamala Harris ਦੀ ਮੂਵਮੈਂਟ ਨੂੰ ਚਲਾ ਰਹੀਆਂ।
ਜੀ ਜੀ ਹੂੰ
ਉਹ ਇੱਕ ਕਮਜ਼ੋਰ ਰਾਸ਼ਟਰਪਤੀ ਚਾਹੁੰਦੀਆਂ। ਉਹ ਕਹਿੰਦਾ ਵੀ ਹੈਨਰੀ ਕਿਸਿੰਗਰ ਵਾਲਾ ਜਿਹੜਾ ਸੰਕਟ ਆ ਉਹ ਤੋਂ ਤੇ ਜਿਹੜਾ ਕਲਿੰਟਨ ਏਰਾ ਵਾਲਾ ਸੰਕਟ ਆ, ਉਹ ਤੋਂ ਵੀ ਗੰਭੀਰ ਸੰਕਟ ਦਾ ਸਾਹਮਣਾ ਭਾਰਤ ਦੀ ਰਾਜਨੀਤੀ ਨੂੰ ਕਰਨਾ ਪੈ ਸਕਦਾ।
ਜੀ ਜੀ
ਭਾਰਤ ਦੇ 16 ਮੈਂਬਰ ਆਫ ਪਾਰਲੀਮੈਂਟ ਤੇ 135 MLA ਆ ਜਿਹੜੇ, ਉਹਨਾਂ ਤੇ ਔਰਤਾਂ ਖਿਲਾਫ ਜਿਹੜਾ ਜਬਰ ਜ਼ੁਲਮ ਤੇ ਜਿਹੜੀ ਹੈ ਕਿ ਜਬਰ ਜਨਾਹ ਕਰਨ ਦੇ ਦੋਸ਼ ਨੇ।
ਹੂੰ
ਉਹਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਦੇ 54 ਵਿਧਾਇਕਾਂ, 54 ਵਿਧਾਇਕਾਂ ਐਮਪੀਆਂ ਤੇ ਜਿਹੜੇ ਹੈਗੇ ਆ ਔਰਤਾਂ ਦੇ ਸ਼ੋਸ਼ਣ ਦੇ ਦੋਸ਼ ਹੈ।
ਔਰਤਾਂ ਦੇ ਖਿਲਾਫ ਸ਼ੋਸ਼ਣ ਦਿੰਦਾ।
ਦੂਜੇ ਨੰਬਰ ਤੇ ਕਾਂਗਰਸ ਆ ਜਿਹਦੇ 23 ਨੇ, it means ਲਗਭਗ ਅੱਧੇ ਆ ਜਾਂਦੇ ਹੈਗੇ ਆ ਨਾ।
Kamala Harris ਨੂੰ ਲੈ ਕੇ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਅਮਰੀਕਾ ਦੀਆਂ ਰਾਸ਼ਟਰਪਤੀ ਚੋਣਾਂ ਜਿਹੜੀਆਂ ਨੇ ਜਲਦ ਆਉਣ ਵਾਲੀਆਂ ਹੈਗੀਆਂ ਨੇ, ਉਸ ਨੂੰ ਲੈ ਕੇ ਬਹੁਤ ਕੁਝ ਚੱਲ ਰਿਹਾ ਹੈ ਕਿ ਉਹ ਭਾਰਤੀ ਮੂਲ ਦੇ ਨੇ, ਵੀ ਉਹਨਾਂ ਦਾ ਇੱਕ ਤੇ ਚਲੋ ਜਮੈਕਾ ਦੇ ਨਾਲ ਹੈਗਾ ਹੈ ਤੇ ਦੂਜਾ ਜਿਹੜਾ ਭਾਰਤੀ ਮੂਲ ਦੇ ਨੇ, ਉਸ ਨੂੰ ਲੈ ਕੇ ਚੱਲ ਰਿਹਾ ਵੀ ਭਾਰਤ ਦੇ ਨਾਲ ਰਿਸ਼ਤੇ ਬਹੁਤ ਜ਼ਿਆਦਾ ਚੰਗੇ ਹੋਣਗੇ ਜਾਂ ਇਸ ਤਰ੍ਹਾਂ। ਕੀ ਕੁਝ ਬੈਕ ਐਂਡ ਤੇ ਕੀ ਸਟੋਰੀ ਹੈ ਜਾਂ ਕੀ ਫੈਕਟਸ ਕੀ ਕਹਿੰਦੇ ਹੈਗੇ ਨੇ?
ਹਾਂਜੀ, ਸੋ ਫਸਟ ਪੋਸਟ ਨੇ ਇੱਕ ਸਟੋਰੀ ਲਾਈ ਹੈਗੀ ਆ ਵੀ ਭਾਰਤ ਦੇ ਰਾਜਨੀਤਿਕ ਨੇਤਾ ਆ, ਭਾਰਤ ਦੇ ਲੋਕ ਇਸ ਗੱਲ ਦਾ ਜਸ਼ਨ ਨਾ ਬਣਾਉਣ ਵੀ ਜੇ Kamala Harris ਰਾਸ਼ਟਰਪਤੀ ਬਣ ਜਾਂਦੀ ਹੈਗੀ ਆ ਅਮਰੀਕਾ ਦੀ, ਤਾਂ ਉਹਦੇ ਭਾਰਤ ਨਾਲ ਬਹੁਤ ਚੰਗੇ ਰਿਸ਼ਤੇ ਹੋਣਗੇ।
ਹੂੰ
ਉਹ ਕਹਿੰਦਾ ਵੀ ਬਿਲਕੁਲ ਉਲਟ ਹੋ ਸਕਦਾ।
ਹੂੰ
ਇੱਕ ਤਾਂ ਹੈਗਾ ਵੀ ਜਿਹੜੀਆਂ ਐਥਨਿਕ ਮਿਨੋਰਿਟੀਜ਼ ਚੋਂ ਲੀਡਰ ਆਉਂਦੇ ਆ, ਉਹਨਾਂ ਨੂੰ ਇੰਟੈਲੀਜੈਂਸ ਏਜੰਸੀਆਂ ਬਹੁਤ ਛੇਤੀ ਕਾਬੂ ਕਰ ਲੈਂਦੀਆਂ, ਉਹ ਇੰਟੈਲੀਜੈਂਸ ਏਜੰਸੀਆਂ ਦੇ ਬਹੁਤ ਛੇਤੀ ਕਾਬੂ ਆ ਜਾਂਦੇ ਆ।
ਹੂੰ ਹੂੰ ਮਤਲਬ ਕਮਜ਼ੋਰ ਹੁੰਦੇ ਨੇ ਆਪਾਂ ਕਹਿ ਲਈਏ।
ਹਾਂ, ਉਹ ਕਮਜ਼ੋਰ ਹੁੰਦੇ ਆ।
ਹੂੰ
ਜਿਸ ਤਰ੍ਹਾਂ ਇੱਥੇ ਰਿਸ਼ੀ ਸੁਨਕ ਆ, ਪ੍ਰੀਤੀ ਪਟੇਲ ਹੋਣੀ ਆ, ਉਹਨਾਂ ਨੂੰ ਜਿਹੜੇ ਗੋਰੇ ਆ, ਜਿਹੜੇ ਅਧਿਕਾਰੀ ਨੇ, ਚਾਹੇ MI5 ਦੇ, MI6 ਦੇ ਜਾਂ ਹੋਰ ਜਿਹੜੀ ਸਿਵਲ ਸਰਵਿਸ ਆ, ਉਹ ਛੇਤੀ ਇਨਫਲੂਐਂਸ ਕਰ ਲੈਂਦੇ ਆ।
ਹੂੰ ਜੀ ਜੀ ਹੂੰ ਹੂੰ
ਡੋਨਲਡ ਟਰੰਪ ਨੂੰ ਨਹੀਂ ਤੁਸੀਂ ਕਰ ਸਕਦੇ, ਹਨਾ।
ਹੂੰ ਹੂੰ
ਇਹ ਫਰਕ ਹੈਗਾ। ਉਹ ਤੋੜ ਦੂਗਾ ਸਾਰਾ ਕੁਝ ਵੀ ਮੈਂ ਨਹੀਂ ਕਰਦਾ, ਪਰ Kamala Harris ਨਹੀਂ ਇਹ ਕਹਿ ਸਕਦੇ ਵੀ ਮੈਂ ਨਹੀਂ ਕਰਦਾ।
ਹੂੰ ਹੂੰ ਹੂੰ
ਸੋ ਕਹਿੰਦੇ ਵੀ ਡੀਪ ਸਟੇਟ ਆ ਜਿਹੜੀ CIA and ਹੋਰ ਇੰਟੈਲੀਜੈਂਸ ਏਜੰਸੀਆਂ, ਉਹ Kamala Harris ਦੀ ਮੂਵਮੈਂਟ ਨੂੰ ਚਲਾ ਰਹੀਆਂ।
ਜੀ ਜੀ ਹੂੰ
ਉਹ ਇੱਕ ਕਮਜ਼ੋਰ ਰਾਸ਼ਟਰਪਤੀ ਚਾਹੁੰਦੀਆਂ ਤਾਂ ਕਿ ਜਿਹੜਾ ਸਾਊਥ ਏਸ਼ੀਆ ਔਰ ਖਾਸ ਕਰਕੇ ਸਮੁੱਚੇ ਏਸ਼ੀਆ ਵਿੱਚ ਜਿਹੜੀਆਂ ਉਹਨਾਂ ਨੇ ਕਾਰਵਾਈਆਂ ਕਰਨੀਆਂ, ਉਹ ਸਮੂਥਲੀ ਕੀਤੀਆਂ ਜਾਣ, ਕੋਈ ਰਾਸ਼ਟਰਪਤੀ ਬੋਲੇ ਨਾ ਉਹਨਾਂ ਦੀ ਕਾਰਵਾਈਆਂ ਦੇ ਸਾਹਮਣੇ।
ਹੂੰ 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 ਹੂੰ
ਸੋ ਇਹ ਬਹੁਤ ਵੱਡਾ ਸੰਦੇਸ਼ ਆ ਫਸਟ ਪੋਸਟ ਨੇ ਦਿੱਤਾ। ਔਰ ਉਹਨਾਂ ਨੇ ਕਿਹਾ ਹੈਗਾ, ਉਹ ਕਹਿੰਦਾ ਵੀ ਹੈਨਰੀ ਕਿਸਿੰਗਰ ਵਾਲਾ ਜਿਹੜਾ ਸੰਕਟ ਆ ਉਹ ਤੋਂ ਤੇ ਜਿਹੜਾ ਕਲਿੰਟਨ ਏਰਾ ਵਾਲਾ ਸੰਕਟ ਆ, ਉਹ ਤੋਂ ਵੀ ਗੰਭੀਰ ਸੰਕਟ ਦਾ ਸਾਹਮਣਾ ਭਾਰਤ ਦੀ ਰਾਜਨੀਤੀ ਨੂੰ ਕਰਨਾ ਪੈ ਸਕਦਾ ਜੇ Kamala Harris ਰਾਸ਼ਟਰਪਤੀ ਬਣ ਜਾਂਦੀ।
ਜੀ ਜੀ
It means ਅਗਲੇ 5 ਸਾਲਾਂ ਦੌਰਾਨ ਬਹੁਤ ਕੁਝ ਅਜਿਹਾ ਹੋਣ ਵਾਲਾ ਹੈ ਏਸ਼ੀਅਨ ਖਿੱਤੇ ਵਿੱਚ, ਜਿਹਦੀਆਂ ਸੰਭਾਵਨਾਵਾਂ ਆਪਾਂ ਵਾਰ-ਵਾਰ ਪ੍ਰਗਟ ਕਰ ਚੁੱਕੇ ਹਾਂ ਵੀ ਰੀਸਟਰਕਚਰਿੰਗ ਆਫ ਏਸ਼ੀਆ ਜਿਹੜੀ ਹੋਣੀ ਆ, ਉਹ ਰੀਸਟਰਕਚਰਿੰਗ ਚੋਂ ਬੰਗਲਾਦੇਸ਼ ਵਾਲਾ ਟ੍ਰੇਲਰ ਅਸੀਂ ਦੇਖ ਚੁੱਕੇ ਹਾਂ।
ਜੀ ਜੀ ਹੂੰ ਹੂੰ
ਬਰਮਾ ਨੂੰ ਉਹ ਆਪਣੇ ਢੰਗ ਨਾਲ ਕਾਬੂ ਕਰਨ ਦਾ ਯਤਨ ਕਰ ਰਹੇ ਹੈਗੇ। ਸੋ ਅਗਲੇ 5 ਸਾਲਾਂ ਦੌਰਾਨ ਉਹਦੇ ਵਿੱਚੋਂ ਇਹ ਆ ਰਿਹਾ ਵੀ ਜਿਹੜੇ ਅਮਰੀਕਾ ਦੇ ਐਮਬੈਸਡਰ ਪਾਕਿਸਤਾਨ ਵਿੱਚ ਆ, ਜਿਨ੍ਹਾਂ ਨੇ ਇਮਰਾਨ ਖਾਨ ਨੂੰ ਖੂੰਜੇ ਤੇ ਲਾ ਕੇ ਆ ਨਵੀਂ ਲੀਡਰਸ਼ਿਪ ਲਿਆਂਦੀ ਆ, ਉਹ ਕਹਿੰਦੇ ਵੀ ਬਹੁਤ ਜ਼ਿਆਦਾ ਇੰਟੈਲੀਜੈਂਟ ਬੰਦਾ ਹੈਗਾ।
ਹੂੰ ਹੂੰ ਜੀ ਜੀ ਹੂੰ
ਸੋ ਸਾਊਥ ਏਸ਼ੀਆ ਵਿੱਚ ਇਸ ਵੇਲੇ ਜਿਹੜੀ ਸਾਰੀ ਖੇਡ ਆ ਉਹਦੇ ਰਾਹੀਂ ਜਿਹੜੀ ਖੇਡੀ ਜਾ ਰਹੀ ਹੈਗੀ।
ਹੂੰ
ਸੋ ਜੇ Kamala Harris ਆ ਜਾਂਦੇ ਆ, ਫਸਟ ਪੋਸਟ ਦਾ ਆਰਟੀਕਲ ਇਹ ਕਹਿੰਦਾ ਵੀ ਭਾਰਤੀ ਰਾਜਨੀਤੀਵਾਨਾਂ ਨੂੰ ਬਹੁਤ ਵੱਡਾ ਫਿਕਰ ਕਰਨ ਦੀ ਲੋੜ ਹੈਗੀ ਆ, ਕੋਈ ਹੱਸਣ ਦੀ ਜਾਂ ਖੁਸ਼ੀਆਂ ਮਨਾਉਣ ਦੀ ਲੋੜ ਨਹੀਂ।
ਬਹੁਤਾ ਹੂੰ ਹੂੰ
ਡੀਪ ਸਟੇਟ ਬਹੁਤ ਬੁਰੀ ਤਰ੍ਹਾਂ ਇੱਥੇ ਕੰਮ ਕਰਨ ਜਾ ਰਹੀ ਹੈ।
ਐਸੋਸੀਏਸ਼ਨ ਫॉर ਡੈਮੋਕ੍ਰੈਟਿਕ ਰਿਫਾਰਮ ਦੇ ਵੱਲੋਂ ਇੱਕ ਰਿਪੋਰਟ ਜਿਹੜੀ ਹੈ ਉਹ ਕੱਢੀ ਗਈ ਹੈ, ਜਿਸ ਦੇ ਵਿੱਚ ਭਾਰਤ ਦੇ ਵਿੱਚ 151 ਜਿਹੜੇ ਨੇ ਮੈਂਬਰ ਆਫ ਪਾਰਲੀਮੈਂਟ ਤੇ ਐਮਐਲਏ, ਜਿਸ ਦੇ ਵਿੱਚ 16 ਐਮਪੀ ਤੇ 135 ਜਿਹੜੇ ਐਮਐਲਏਸ ਹੈਗੇ ਨੇ, ਉਹਨਾਂ ਦੇ ਨਾਲ ਔਰਤਾਂ ਦੇ ਖਿਲਾਫ ਜਿਹੜੇ ਨੇ ਅਪਰਾਧਿਕ ਮਾਮਲੇ ਦਰਜ ਹੈਗੇ ਨੇ। ਸਰਦਾਰ avtar singh ਜੀ, ਕੀ ਕਹੋਗੇ? ਇੱਕ ਬੰਨੇ ਤੇ ਬੇਟੀ ਬਚਾਓ ਬੇਟੀ ਪੜਾਓ ਵੱਡੇ ਵੱਡੇ ਨਾਅਰੇ ਦਿੱਤੇ ਜਾਂਦੇ ਨੇ, ਦੂਜੇ ਬੰਨੇ ਜਿਹੜਾ ਹੈ ਇਸ ਤਰ੍ਹਾਂ ਦਾ ਹੋਣਾ।
ਹਾਂਜੀ, ਸੋ ਕਿਉਂਕਿ ਆਹ ਆਪਾਂ ਦੇਖਿਆ ਵੀ ਬੰਗਾਲ ਵਿੱਚ ਇੱਕ ਡਾਕਟਰ ਬੱਚੀ ਦੀ ਬੇਪਤੀ ਹੋਈ ਆ, ਉਹ ਤੋਂ ਬਾਅਦ ਪੂਰੇ ਭਾਰਤ ਵਿੱਚ ਇੱਕ ਬੜਾ ਵਿਰੋਧ ਪ੍ਰਦਰਸ਼ਨ ਹੋਇਆ ਹੈ।
ਹੂੰ
ਸੋ ਉੱਥੇ ਬਹੁਤ ਹੀ ਬੇਰੁਖੀ ਨਾਲ ਉਸ ਬੱਚੀ ਦਾ ਜਿਹੜਾ ਕਤਲ ਕਰ ਦਿੱਤਾ ਗਿਆ। ਔਰਤਾਂ ਦੀ ਆਜ਼ਾਦੀ ਜਾਂ ਔਰਤਾਂ ਦੀ ਸੁਰੱਖਿਆ ਬਾਰੇ ਜਿਹੜੇ ਬਹੁਤ ਵੱਡੇ ਸਵਾਲ ਆ ਉੱਠ ਰਹੇ ਆ। ਉਸੇ ਦੌਰਾਨ ਹੀ ਜਿਹੜੀ ਐਸੋਸੀਏਸ਼ਨ ਫॉर ਡੈਮੋਕ੍ਰੈਟਿਕ ਰਾਈਟਸ ਆ, ਉਹਨੇ ਇੱਕ ਰਿਪੋਰਟ ਜਾਰੀ ਕਰੀ ਆ, ਅੱਜ ਦੇ ਅਖਬਾਰਾਂ 'ਚ ਹੀ ਸ਼ਾਮਲ ਹੋਈ ਆ। ਉਹ ਕਹਿੰਦੇ ਵੀ ਭਾਰਤ ਦੇ 16 ਮੈਂਬਰ ਆਫ ਪਾਰਲੀਮੈਂਟ ਤੇ 135 ਐਮਐਲਏ ਆ ਜਿਹੜੇ, ਉਹਨਾਂ ਤੇ ਔਰਤਾਂ ਖਿਲਾਫ ਜਿਹੜਾ ਜਬਰ ਜ਼ੁਲਮ ਤੇ ਜਿਹੜੀ ਹੈਗੀ ਜਬਰ ਜਨਾਹ ਕਰਨ ਦੇ ਦੋਸ਼ ਨੇ।
ਹੂੰ
ਉਹਦੇ ਵਿੱਚੋਂ ਜਿਹੜੇ ਹੈਗੇ ਆ 16 ਮੈਂਬਰ ਆਫ ਪਾਰਲੀਮੈਂਟ, 16 ਵਿੱਚੋਂ 2 ਮੈਂਬਰ ਆਫ ਪਾਰਲੀਮੈਂਟ ਨੇ, 14 ਐਮਐਲਏ ਨੇ, ਉਹਨਾਂ ਤੇ ਔਰਤਾਂ ਦੀ ਬੇਪਤੀ ਮੀਨਸ ਸੈਕਸ਼ੂਅਲ ਹਰਾਸਮੈਂਟ ਜਾਂ ਜਬਰ ਜਨਾਹ ਕਰਨ ਦੇ ਦੋਸ਼ ਨੇ।
ਹੂੰ
2 ਐਮਪੀ, 14 ਐਮਐਲਏ, ਟੋਟਲ ਹੈਗਾ 16 ਐਮਪੀ ਤੇ 134 ਐਮਐਲਏ, 151 ਬਣਦੇ, 135 ਐਮਐਲਏ ਨਾ।
ਹੂੰ ਜੀ।
ਸੋ 151 ਜਿਹੜੇ ਚੁਣੇ ਹੋਏ ਬੰਦੇ ਨੇ, ਉਹਨਾਂ ਤੇ ਔਰਤਾਂ ਖਿਲਾਫ ਜ਼ੁਲਮ ਕਰਨ ਦਾ ਜਿਹੜਾ ਦੋਸ਼ ਹੈਗਾ। ਸੋ ਸਭ ਤੋਂ ਵੱਧ ਜਿਹੜੇ ਐਮਐਲਏ ਐਮਪੀ ਨੇ ਪੱਛਮੀ ਬੰਗਾਲ ਵਿੱਚੋਂ ਨੇ, 25 ਐਮਐਮਪੀ ਆ ਐਮਐਲਏ ਤੇ ਜਿਹੜੇ ਇਹ ਦੋਸ਼ ਨੇ ਔਰਤਾਂ ਤੇ ਜ਼ੁਲਮ ਕਰਨ ਦੇ। ਦੂਜੇ ਨੰਬਰ ਤੇ ਆਂਧਰਾ ਪ੍ਰਦੇਸ਼ ਆਉਂਦਾ, ਉਹਦੇ ਵਿੱਚੋਂ 21 ਐਮਐਲਏਆਂ ਤੇ ਜਾਂ ਐਮਪੀਆਂ ਤੇ ਦੋਸ਼ ਨੇ। ਤੀਜੇ ਨੰਬਰ ਤੇ ਜਿਹੜਾ ਉੜੀਸਾ ਆਉਂਦਾ ਹੈਗਾ ਹਨਾ।
ਹੂੰ ਹੂੰ
ਸੋ ਇਹਦੇ ਵਿੱਚੋਂ ਪਾਰਟੀ ਵਾਈਜ਼ ਜਿਹੜੀ ਹੈਗੀ ਸਭ ਤੋਂ ਉੱਪਰ ਪਾਰਟੀ ਹੈਗੀ ਭਾਰਤੀ ਜਨਤਾ ਪਾਰਟੀ। ਭਾਰਤੀ ਜਨਤਾ ਪਾਰਟੀ ਦੇ 54 ਵਿਧਾਇਕਾਂ, 54 ਵਿਧਾਇਕਾਂ ਐਮਪੀਆਂ ਤੇ ਜਿਹੜੇ ਹੈਗੇ ਆ ਔਰਤਾਂ ਦੇ ਸ਼ੋਸ਼ਣ ਦੇ ਦੋਸ਼ ਹੈ।
ਔਰਤਾਂ ਦੇ ਖਿਲਾਫ ਸ਼ੋਸ਼ਣ ਦੇ ਦਰਜ।
ਦੂਜੇ ਨੰਬਰ ਤੇ ਕਾਂਗਰਸ ਆ ਜਿਹਦੇ 23 ਨੇ, it means ਲਗਭਗ ਅੱਧੇ ਆ ਜਾਂਦੇ ਹੈਗੇ ਆ ਨਾ। ਸੋ ਉਹ ਭਾਜਪਾ ਨੇ ਬਹੁਤ ਵੱਡੀ ਲੀਡ ਆ ਇਸ ਮਾਮਲੇ ਵਿੱਚ ਲਈ ਹੈ। ਤੀਜੀ ਪਾਰਟੀ ਹੈ ਤੇਲਗੂ ਦੇਸ਼ਮ ਪਾਰਟੀ ਜਿਹਦੇ 17 ਐਮਪੀਆਂ ਜਾਂ ਐਮਐਲਏਸ ਤੇ ਔਰਤਾਂ ਖਿਲਾਫ ਜਬਰ, ਜ਼ੁਲਮ ਜਾਂ ਜਬਰ ਜਨਾਹ ਕਰਨ ਦੇ ਜਿਹੜੇ ਦੋਸ਼ ਆ।
ਹੂੰ
ਸੋ ਇਹ ਤੁਸੀਂ ਦੇਖੋ ਵੀ ਇੱਕ ਚੁਣੇ ਹੋਏ ਲੋਕ ਜਿਨ੍ਹਾਂ ਨੇ ਕਾਨੂੰਨ ਬਣਾਉਣੇ ਆ, ਉਹ ਔਰਤਾਂ ਦੇ ਖਿਲਾਫ ਘਿਨਾਉਣੇ ਜੁਰਮ ਕਰਨ, ਉਹਨਾਂ ਦੀ ਮਾਰ ਕੁੱਟ ਕਰਨ, ਉਹਨਾਂ ਦੀ ਕਤਲੋਗਾਰਤ ਜਾਂ ਜਿਹੜੀ ਹੈਗੀ ਆ ਵੀ ਘੱਟੋ ਘੱਟ ਅਟੈਂਪਟ ਟੂ ਮਰਡਰ ਜਾਂ ਜਿਹੜੀ ਉਹਨਾਂ ਦੀ ਇੱਕ ਔਰਤ ਦੇ ਤੌਰ ਤੇ ਬੇਪਤੀ ਜਿਹੜੀ ਸੈਕਸ਼ੂਅਲ ਹਰਾਸਮੈਂਟ ਆ, ਉਹਦੇ ਦੋਸ਼ ਲੱਗੇ ਹੋਏ ਆ।
ਹੂੰ ਜੀ। ਹੂੰ
ਸੋ ਆਪਾਂ ਕੀ ਉਮੀਦ ਕਰ ਸਕਦੇ ਹਾਂ ਵੀ ਉਹ ਢਾਂਚਾ ਹੈਗਾ ਜਿਹੜਾ ਔਰਤਾਂ ਦੀ ਸੁਰੱਖਿਆ ਕਰ ਸਕਦਾ ਹੈ? ਇਸ ਰਾਸ਼ਟਰਪਤੀ ਬਣ ਜਾਂਦੀ ਹੈਗੀ ਆ ਅਮਰੀਕਾ ਦੀ, ਤਾਂ ਉਹਦੇ ਭਾਰਤ ਨਾਲ ਬਹੁਤ ਚੰਗੇ ਰਿਸ਼ਤੇ ਹੋਣਗੇ।
ਹੂੰ
ਉਹ ਕਹਿੰਦਾ ਵੀ ਬਿਲਕੁਲ ਉਲਟ ਹੋ ਸਕਦਾ। ਜਿਸ ਤਰ੍ਹਾਂ ਇੱਥੇ ਰਿਸ਼ੀ ਸੁਨਕ ਆ, ਪ੍ਰੀਤੀ ਪਟੇਲ ਹੋਣੀ ਆ, ਉਹਨਾਂ ਨੂੰ ਜਿਹੜੇ ਗੋਰੇ ਆ, ਜਿਹੜੇ ਅਧਿਕਾਰੀ ਨੇ, ਚਾਹੇ MI5 ਦੇ, MI6 ਦੇ ਜਾਂ ਹੋਰ ਜਿਹੜੀ ਸਿਵਲ ਸਰਵਿਸ ਆ, ਉਹ ਛੇਤੀ ਇਨਫਲੂਐਂਸ ਕਰ ਲੈਂਦੇ ਆ।
ਹੂੰ ਜੀ ਜੀ। ਹੂੰ ਹੂੰ
ਡੋਨਲਡ ਟਰੰਪ ਨੂੰ ਨਹੀਂ ਤੁਸੀਂ ਕਰ ਸਕਦੇ। ਡੀਪ ਸਟੇਟ ਆ ਜਿਹੜੀ CIA and ਹੋਰ ਇੰਟੈਲੀਜੈਂਸ ਏਜੰਸੀਆਂ, ਉਹ ਕਮਾਲਾ ਹੈਰਿਸ ਦੀ ਮੂਵਮੈਂਟ ਨੂੰ ਚਲਾ ਰਹੀਆਂ।
ਜੀ ਜੀ। ਹੂੰ
ਉਹ ਇੱਕ ਕਮਜ਼ੋਰ ਰਾਸ਼ਟਰਪਤੀ ਚਾਹੁੰਦੀਆਂ। ਉਹ ਕਹਿੰਦਾ ਵੀ ਹੈਨਰੀ ਕਿਸਿੰਗਰ ਵਾਲਾ ਜਿਹੜਾ ਸੰਕਟ ਆ ਉਹ ਤੋਂ ਤੇ ਜਿਹੜਾ ਕਲਿੰਟਨ ਏਰਾ ਵਾਲਾ ਸੰਕਟ ਆ, ਉਹ ਤੋਂ ਵੀ ਗੰਭੀਰ ਸੰਕਟ ਦਾ ਸਾਹਮਣਾ ਭਾਰਤ ਦੀ ਰਾਜਨੀਤੀ ਨੂੰ ਕਰਨਾ ਪੈ ਸਕਦਾ।
ਜੀ ਜੀ।
ਭਾਰਤ ਦੇ 16 ਮੈਂਬਰ ਆਫ ਪਾਰਲੀਮੈਂਟ ਤੇ 135 MLA ਆ ਜਿਹੜੇ, ਉਹਨਾਂ ਤੇ ਔਰਤਾਂ ਖਿਲਾਫ ਜਿਹੜਾ ਜਬਰ ਜ਼ੁਲਮ ਤੇ ਜਿਹੜੀ ਹੈਗੀ ਜਬਰ ਜਨਾਹ ਕਰਨ ਦੇ ਦੋਸ਼ ਨੇ।
ਹੂੰ
ਉਹਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਦੇ 54 ਵਿਧਾਇਕਾਂ, 54 ਵਿਧਾਇਕਾਂ ਐਮਪੀਆਂ ਤੇ ਜਿਹੜੇ ਹੈਗੇ ਆ ਔਰਤਾਂ ਦੇ ਸ਼ੋਸ਼ਣ ਦੇ ਦੋਸ਼ ਹੈ।
ਔਰਤਾਂ ਦੇ ਖਿਲਾਫ ਸ਼ੋਸ਼ਣ ਦਿੰਦਾ।
ਦੂਜੇ ਨੰਬਰ ਤੇ ਕਾਂਗਰਸ ਆ ਜਿਹਦੇ 23 ਨੇ, it means ਲਗਭਗ ਅੱਧੇ ਆ ਜਾਂਦੇ ਹੈਗੇ ਆ ਨਾ।
Kamala Harris ਨੂੰ ਲੈ ਕੇ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਅਮਰੀਕਾ ਦੀਆਂ ਰਾਸ਼ਟਰਪਤੀ ਚੋਣਾਂ ਜਿਹੜੀਆਂ ਨੇ ਜਲਦ ਆਉਣ ਵਾਲੀਆਂ ਹੈਗੀਆਂ ਨੇ, ਉਸ ਨੂੰ ਲੈ ਕੇ ਬਹੁਤ ਕੁਝ ਚੱਲ ਰਿਹਾ ਹੈ ਕਿ ਉਹ ਭਾਰਤੀ ਮੂਲ ਦੇ ਨੇ, ਵੀ ਉਹਨਾਂ ਦਾ ਇੱਕ ਤੇ ਚਲੋ ਜਮੈਕਾ ਦੇ ਨਾਲ ਹੈਗਾ ਹੈ ਤੇ ਦੂਜਾ ਜਿਹੜਾ ਭਾਰਤੀ ਮੂਲ ਦੇ ਨੇ, ਉਸ ਨੂੰ ਲੈ ਕੇ ਚੱਲ ਰਿਹਾ ਵੀ ਭਾਰਤ ਦੇ ਨਾਲ ਰਿਸ਼ਤੇ ਬਹੁਤ ਜ਼ਿਆਦਾ ਚੰਗੇ ਹੋਣਗੇ ਜਾਂ ਇਸ ਤਰ੍ਹਾਂ। ਕੀ ਕੁਝ ਬੈਕ ਐਂਡ ਤੇ ਕੀ ਸਟੋਰੀ ਹੈ ਜਾਂ ਕੀ ਫੈਕਟਸ ਕੀ ਕਹਿੰਦੇ ਹੈਗੇ ਨੇ?
ਹਾਂਜੀ, ਸੋ ਫਸਟ ਪੋਸਟ ਨੇ ਇੱਕ ਸਟੋਰੀ ਲਾਈ ਹੈਗੀ ਆ ਵੀ ਭਾਰਤ ਦੇ ਰਾਜਨੀਤਿਕ ਨੇਤਾ ਆ, ਭਾਰਤ ਦੇ ਲੋਕ ਇਸ ਗੱਲ ਦਾ ਜਸ਼ਨ ਨਾ ਮਨਾਉਣ ਵੀ ਜੇ Kamala Harris ਰਾਸ਼ਟਰਪਤੀ ਬਣ ਜਾਂਦੀ ਹੈਗੀ ਆ ਅਮਰੀਕਾ ਦੀ, ਤਾਂ ਉਹਦੇ ਭਾਰਤ ਨਾਲ ਬਹੁਤ ਚੰਗੇ ਰਿਸ਼ਤੇ ਹੋਣਗੇ।
ਹੂੰ
ਉਹ ਕਹਿੰਦਾ ਵੀ ਬਿਲਕੁਲ ਉਲਟ ਹੋ ਸਕਦਾ।
ਹੂੰ
ਇੱਕ ਤਾਂ ਹੈਗਾ ਵੀ ਜਿਹੜੀਆਂ ਐਥਨਿਕ ਮਿਨੋਰਿਟੀਜ਼ ਚੋਂ ਲੀਡਰ ਆਉਂਦੇ ਆ, ਉਹਨਾਂ ਨੂੰ ਇੰਟੈਲੀਜੈਂਸ ਏਜੰਸੀਆਂ ਬਹੁਤ ਛੇਤੀ ਕਾਬੂ ਕਰ ਲੈਂਦੀਆਂ, ਉਹ ਇੰਟੈਲੀਜੈਂਸ ਏਜੰਸੀਆਂ ਦੇ ਬਹੁਤ ਛੇਤੀ ਕਾਬੂ ਆ ਜਾਂਦੇ ਆ।
ਹੂੰ ਹੂੰ ਮਤਲਬ ਕਮਜ਼ੋਰ ਹੁੰਦੇ ਨੇ ਆਪਾਂ ਕਹਿ ਲਈਏ।
ਹਾਂ, ਉਹ ਕਮਜ਼ੋਰ ਹੁੰਦੇ ਆ।
ਹੂੰ
ਜਿਸ ਤਰ੍ਹਾਂ ਇੱਥੇ ਰਿਸ਼ੀ ਸੁਨਕ ਆ, ਪ੍ਰੀਤੀ ਪਟੇਲ ਹੋਣੀ ਆ, ਉਹਨਾਂ ਨੂੰ ਜਿਹੜੇ ਗੋਰੇ ਆ, ਜਿਹੜੇ ਅਧਿਕਾਰੀ ਨੇ, ਚਾਹੇ MI5 ਦੇ, MI6 ਦੇ ਜਾਂ ਹੋਰ ਜਿਹੜੀ ਸਿਵਲ ਸਰਵਿਸ ਆ, ਉਹ ਛੇਤੀ ਇਨਫਲੂਐਂਸ ਕਰ ਲੈਂਦੇ ਆ।
ਹੂੰ ਜੀ ਜੀ। ਹੂੰ ਹੂੰ
ਡੋਨਲਡ ਟਰੰਪ ਨੂੰ ਨਹੀਂ ਤੁਸੀਂ ਕਰ ਸਕਦੇ, ਹਨਾ।
ਹੂੰ ਹੂੰ
ਇਹ ਫਰਕ ਹੈਗਾ। ਉਹ ਤੋੜ ਦੂਗਾ ਸਾਰਾ ਕੁਝ ਵੀ ਮੈਂ ਨਹੀਂ ਕਰਦਾ, ਪਰ Kamala Harris ਨਹੀਂ ਇਹ ਕਹਿ ਸਕਦੇ ਵੀ ਮੈਂ ਨਹੀਂ ਕਰਦਾ।
ਹੂੰ ਹੂੰ ਹੂੰ
ਸੋ ਕਹਿੰਦੇ ਵੀ ਡੀਪ ਸਟੇਟ ਆ ਜਿਹੜੀ CIA and ਹੋਰ ਇੰਟੈਲੀਜੈਂਸ ਏਜੰਸੀਆਂ, ਉਹ Kamala Harris ਦੀ ਮੂਵਮੈਂਟ ਨੂੰ ਚਲਾ ਰਹੀਆਂ।
ਜੀ ਜੀ। ਹੂੰ
ਉਹ ਇੱਕ ਕਮਜ਼ੋਰ ਰਾਸ਼ਟਰਪਤੀ ਚਾਹੁੰਦੀਆਂ ਤਾਂ ਕਿ ਜਿਹੜਾ ਸਾਊਥ ਏਸ਼ੀਆ ਔਰ ਖਾਸ ਕਰਕੇ ਸਮੁੱਚੇ ਏਸ਼ੀਆ ਵਿੱਚ ਜਿਹੜੀਆਂ ਉਹਨਾਂ ਨੇ ਕਾਰਵਾਈਆਂ ਕਰਨੀਆਂ, ਉਹ ਸਮੂਥਲੀ ਕੀਤੀਆਂ ਜਾਣ, ਕੋਈ ਰਾਸ਼ਟਰਪਤੀ ਬੋਲੇ ਨਾ ਉਹਨਾਂ ਦੀ ਕਾਰਵਾਈਆਂ ਦੇ ਸਾਹਮਣੇ।
ਹੂੰ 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 ਹੂੰ
ਸੋ ਇਹ ਬਹੁਤ ਵੱਡਾ ਸੰਦੇਸ਼ ਆ ਫਸਟ ਪੋਸਟ ਨੇ ਦਿੱਤਾ।
ਔਰ ਉਹਨਾਂ ਨੇ ਕਿਹਾ ਹੈਗਾ, ਉਹ ਕਹਿੰਦਾ ਵੀ ਹੈਨਰੀ ਕਿਸਿੰਗਰ ਵਾਲਾ ਜਿਹੜਾ ਸੰਕਟ ਆ ਉਹ ਤੋਂ ਤੇ ਜਿਹੜਾ ਕਲਿੰਟਨ ਏਰਾ ਵਾਲਾ ਸੰਕਟ ਆ, ਉਹ ਤੋਂ ਵੀ ਗੰਭੀਰ ਸੰਕਟ ਦਾ ਸਾਹਮਣਾ ਭਾਰਤ ਦੀ ਰਾਜਨੀਤੀ ਨੂੰ ਕਰਨਾ ਪੈ ਸਕਦਾ ਜੇ Kamala Harris ਰਾਸ਼ਟਰਪਤੀ ਬਣ ਜਾਂਦੀ।
ਜੀ ਜੀ
It means ਅਗਲੇ 5 ਸਾਲਾਂ ਦੌਰਾਨ ਬਹੁਤ ਕੁਝ ਅਜਿਹਾ ਹੋਣ ਵਾਲਾ ਏਸ਼ੀਅਨ ਖਿੱਤੇ ਵਿੱਚ, ਜਿਹਦੀਆਂ ਸੰਭਾਵਨਾਵਾਂ ਆਪਾਂ ਵਾਰ-ਵਾਰ ਪ੍ਰਗਟ ਕਰ ਚੁੱਕੇ ਹਾਂ ਵੀ ਰੀਸਟਰਕਚਰਿੰਗ ਆਫ ਏਸ਼ੀਆ ਜਿਹੜੀ ਹੋਣੀ ਆ, ਉਹ ਰੀਸਟਰਕਚਰਿੰਗ ਚੋਂ ਬੰਗਲਾਦੇਸ਼ ਵਾਲਾ ਟ੍ਰੇਲਰ ਅਸੀਂ ਦੇਖ ਚੁੱਕੇ ਹਾਂ।
ਜੀ ਜੀ ਹੂੰ ਹੂੰ
ਬਰਮਾ ਨੂੰ ਉਹ ਆਪਣੇ ਢੰਗ ਨਾਲ ਕਾਬੂ ਕਰਨ ਦਾ ਯਤਨ ਕਰ ਰਹੇ ਹੈਗੇ। ਸੋ ਅਗਲੇ 5 ਸਾਲਾਂ ਦੌਰਾਨ ਉਹਦੇ ਵਿੱਚੋਂ ਇਹ ਆ ਰਿਹਾ ਵੀ ਜਿਹੜੇ ਅਮਰੀਕਾ ਦੇ ਐਮਬੈਸਡਰ ਪਾਕਿਸਤਾਨ ਵਿੱਚ ਆ, ਜਿਨ੍ਹਾਂ ਨੇ ਇਮਰਾਨ ਖਾਨ ਨੂੰ ਖੂੰਜੇ ਤੇ ਲਾ ਕੇ ਆ ਨਵੀਂ ਲੀਡਰਸ਼ਿਪ ਲਿਆਂਦੀ ਆ, ਉਹ ਕਹਿੰਦੇ ਵੀ ਬਹੁਤ ਜ਼ਿਆਦਾ ਇੰਟੈਲੀਜੈਂਟ ਬੰਦਾ ਹੈਗਾ।
ਹੂੰ ਹੂੰ ਜੀ ਜੀ ਹੂੰ
ਸੋ ਸਾਊਥ ਏਸ਼ੀਆ ਵਿੱਚ ਇਸ ਵੇਲੇ ਜਿਹੜੀ ਸਾਰੀ ਖੇਡ ਆ ਉਹਦੇ ਰਾਹੀਂ ਜਿਹੜੀ ਖੇਡੀ ਜਾ ਰਹੀ ਹੈਗੀ।
ਹੂੰ
ਸੋ ਜੇ Kamala Harris ਆ ਜਾਂਦੇ ਆ, ਫਸਟ ਪੋਸਟ ਦਾ ਆਰਟੀਕਲ ਇਹ ਕਹਿੰਦਾ ਵੀ ਭਾਰਤੀ ਰਾਜਨੀਤੀਵਾਨਾਂ ਨੂੰ ਬਹੁਤ ਵੱਡਾ ਫਿਕਰ ਕਰਨ ਦੀ ਲੋੜ ਹੈਗੀ ਆ, ਕੋਈ ਹੱਸਣ ਦੀ ਜਾਂ ਖੁਸ਼ੀਆਂ ਮਨਾਉਣ ਦੀ ਲੋੜ ਨਹੀਂ।
ਬਹੁਤਾ ਹੂੰ ਹੂੰ
ਡੀਪ ਸਟੇਟ ਬਹੁਤ ਬੁਰੀ ਤਰ੍ਹਾਂ ਇੱਥੇ ਕੰਮ ਕਰਨ ਜਾ ਰਹੀ ਹੈ।
ਐਸੋਸੀਏਸ਼ਨ ਫॉर ਡੈਮੋਕ੍ਰੈਟਿਕ ਰਿਫਾਰਮ ਦੇ ਵੱਲੋਂ ਇੱਕ ਰਿਪੋਰਟ ਜਿਹੜੀ ਹੈ ਉਹ ਕੱਢੀ ਗਈ ਹੈ, ਜਿਸ ਦੇ ਵਿੱਚ ਭਾਰਤ ਦੇ ਵਿੱਚ 151 ਜਿਹੜੇ ਨੇ ਮੈਂਬਰ ਆਫ ਪਾਰਲੀਮੈਂਟ ਤੇ ਐਮਐਲਏ, ਜਿਸ ਦੇ ਵਿੱਚ 16 ਐਮਪੀ ਤੇ 135 ਜਿਹੜੇ ਐਮਐਲਏਸ ਹੈਗੇ ਨੇ, ਉਹਨਾਂ ਦੇ ਨਾਲ ਔਰਤਾਂ ਦੇ ਖਿਲਾਫ ਜਿਹੜੇ ਨੇ ਅਪਰਾਧਿਕ ਮਾਮਲੇ ਦਰਜ ਹੈਗੇ ਨੇ। ਸਰਦਾਰ avtar singh ਜੀ, ਕੀ ਕਹੋਗੇ? ਇੱਕ ਬੰਨੇ ਤੇ ਬੇਟੀ ਬਚਾਓ ਬੇਟੀ ਪੜਾਓ ਵੱਡੇ ਵੱਡੇ ਨਾਅਰੇ ਦਿੱਤੇ ਜਾਂਦੇ ਨੇ, ਦੂਜੇ ਬੰਨੇ ਜਿਹੜਾ ਹੈ ਇਸ ਤਰ੍ਹਾਂ ਦਾ ਹੋਣਾ।
ਹਾਂਜੀ, ਸੋ ਕਿਉਂਕਿ ਆਹ ਆਪਾਂ ਦੇਖਿਆ ਵੀ ਬੰਗਾਲ ਵਿੱਚ ਇੱਕ ਡਾਕਟਰ ਬੱਚੀ ਦੀ ਬੇਪਤੀ ਹੋਈ ਆ, ਉਹ ਤੋਂ ਬਾਅਦ ਪੂਰੇ ਭਾਰਤ ਵਿੱਚ ਇੱਕ ਬੜਾ ਵਿਰੋਧ ਪ੍ਰਦਰਸ਼ਨ ਹੋਇਆ ਹੈ।
ਹੂੰ
ਸੋ ਉੱਥੇ ਬਹੁਤ ਹੀ ਬੇਰੁਖੀ ਨਾਲ ਉਸ ਬੱਚੀ ਦਾ ਜਿਹੜਾ ਕਤਲ ਕਰ ਦਿੱਤਾ ਗਿਆ। ਔਰਤਾਂ ਦੀ ਆਜ਼ਾਦੀ ਜਾਂ ਔਰਤਾਂ ਦੀ ਸੁਰੱਖਿਆ ਬਾਰੇ ਜਿਹੜੇ ਬਹੁਤ ਵੱਡੇ ਸਵਾਲ ਆ ਉੱਠ ਰਹੇ ਆ। ਉਸੇ ਦੌਰਾਨ ਹੀ ਜਿਹੜੀ ਐਸੋਸੀਏਸ਼ਨ ਫॉर ਡੈਮੋਕ੍ਰੈਟਿਕ ਰਾਈਟਸ ਆ, ਉਹਨੇ ਇੱਕ ਰਿਪੋਰਟ ਜਾਰੀ ਕਰੀ ਆ, ਅੱਜ ਦੇ ਅਖਬਾਰਾਂ 'ਚ ਹੀ ਸ਼ਾਮਲ ਹੋਈ ਆ। ਉਹ ਕਹਿੰਦੇ ਵੀ ਭਾਰਤ ਦੇ 16 ਮੈਂਬਰ ਆਫ ਪਾਰਲੀਮੈਂਟ ਤੇ 135 ਐਮਐਲਏ ਆ ਜਿਹੜੇ, ਉਹਨਾਂ ਤੇ ਔਰਤਾਂ ਖਿਲਾਫ ਜਿਹੜਾ ਜਬਰ ਜ਼ੁਲਮ ਤੇ ਜਿਹੜੀ ਹੈਗੀ ਜਬਰ ਜਨਾਹ ਕਰਨ ਦੇ ਦੋਸ਼ ਨੇ।
ਹੂੰ
ਉਹਦੇ ਵਿੱਚੋਂ ਜਿਹੜੇ ਹੈਗੇ ਆ 16 ਮੈਂਬਰ ਆਫ ਪਾਰਲੀਮੈਂਟ, 16 ਵਿੱਚੋਂ 2 ਮੈਂਬਰ ਆਫ ਪਾਰਲੀਮੈਂਟ ਨੇ, 14 ਐਮਐਲਏ ਨੇ, ਉਹਨਾਂ ਤੇ ਔਰਤਾਂ ਦੀ ਬੇਪਤੀ ਮੀਨਸ ਸੈਕਸ਼ੂਅਲ ਹਰਾਸਮੈਂਟ ਜਾਂ ਜਬਰ ਜਨਾਹ ਕਰਨ ਦੇ ਦੋਸ਼ ਨੇ।
ਹੂੰ
2 ਐਮਪੀ, 14 ਐਮਐਲਏ, ਟੋਟਲ ਹੈਗਾ 16 ਐਮਪੀ ਤੇ 134 ਐਮਐਲਏ, 151 ਬਣਦੇ, 135 ਐਮਐਲਏ ਨਾ।
ਹੂੰ ਜੀ
ਸੋ 151 ਜਿਹੜੇ ਚੁਣੇ ਹੋਏ ਬੰਦੇ ਨੇ, ਉਹਨਾਂ ਤੇ ਔਰਤਾਂ ਖਿਲਾਫ ਜ਼ੁਲਮ ਕਰਨ ਦਾ ਜਿਹੜਾ ਦੋਸ਼ ਹੈਗਾ। ਸੋ ਸਭ ਤੋਂ ਵੱਧ ਜਿਹੜੇ ਐਮਐਲਏ ਜਾਂ ਐਮਪੀ ਨੇ ਪੱਛਮੀ ਬੰਗਾਲ ਵਿੱਚੋਂ ਨੇ, 25 ਐਮਐਮਪੀ ਜਾਂ ਐਮਐਲਏ ਤੇ ਜਿਹੜੇ ਇਹ ਦੋਸ਼ ਨੇ ਔਰਤਾਂ ਤੇ ਜ਼ੁਲਮ ਕਰਨ ਦੇ। ਦੂਜੇ ਨੰਬਰ ਤੇ ਆਂਧਰਾ ਪ੍ਰਦੇਸ਼ ਆਉਂਦਾ, ਉਹਦੇ ਵਿੱਚੋਂ 21 ਐਮਐਲਏਆਂ ਤੇ ਜਾਂ ਐਮਪੀਆਂ ਤੇ ਦੋਸ਼ ਨੇ। ਤੀਜੇ ਨੰਬਰ ਤੇ ਜਿਹੜਾ ਉੜੀਸਾ ਆਉਂਦਾ ਹੈਗਾ ਹਨਾ।
ਹੂੰ ਹੂੰ
ਸੋ ਇਹਦੇ ਵਿੱਚੋਂ ਪਾਰਟੀ ਵਾਈਜ਼ ਜਿਹੜੀ ਹੈਗੀ ਸਭ ਤੋਂ ਉੱਪਰ ਪਾਰਟੀ ਹੈਗੀ ਭਾਰਤੀ ਜਨਤਾ ਪਾਰਟੀ।
ਭਾਰਤੀ ਜਨਤਾ ਪਾਰਟੀ ਦੇ 54 ਵਿਧਾਇਕਾਂ, 54 ਵਿਧਾਇਕਾਂ ਐਮਪੀਆਂ ਤੇ ਜਿਹੜੇ ਹੈਗੇ ਆ ਔਰਤਾਂ ਦੇ ਸ਼ੋਸ਼ਣ ਦੇ ਦੋਸ਼ ਹੈ।
ਔਰਤਾਂ ਦੇ ਖਿਲਾਫ ਸ਼ੋਸ਼ਣ ਦੇ ਦਰਜ।
ਦੂਜੇ ਨੰਬਰ ਤੇ ਕਾਂਗਰਸ ਆ ਜਿਹਦੇ 23 ਨੇ, it means ਲਗਭਗ ਅੱਧੇ ਆ ਜਾਂਦੇ ਹੈਗੇ ਆ ਨਾ। ਸੋ ਉਹ ਭਾਜਪਾ ਨੇ ਬਹੁਤ ਵੱਡੀ ਲੀਡ ਆ ਇਸ ਮਾਮਲੇ ਵਿੱਚ ਲਈ ਹੈ। ਤੀਜੀ ਪਾਰਟੀ ਹੈ ਤੇਲਗੂ ਦੇਸ਼ਮ ਪਾਰਟੀ, ਜਿਹਦੇ 17 ਐਮਪੀਆਂ ਜਾਂ ਐਮਐਲਐਸ ਤੇ ਔਰਤਾਂ ਖਿਲਾਫ ਜਬਰ, ਜ਼ੁਲਮ ਜਾਂ ਜਬਰ ਜਨਾਹ ਕਰਨ ਦੇ ਜਿਹੜੇ ਦੋਸ਼ ਹੈ।
ਹੂੰ
ਸੋ ਇਹ ਤੁਸੀਂ ਦੇਖੋ ਵੀ ਇੱਕ ਚੁਣੇ ਹੋਏ ਲੋਕ ਜਿਨ੍ਹਾਂ ਨੇ ਕਾਨੂੰਨ ਬਣਾਉਣੇ ਆ, ਉਹ ਔਰਤਾਂ ਦੇ ਖਿਲਾਫ ਘਿਨਾਉਣੇ ਜੁਰਮ ਕਰਨ, ਉਹਨਾਂ ਦੀ ਮਾਰਕੁੱਟ ਕਰਨ, ਉਹਨਾਂ ਦੀ ਕਤਲੋਗਾਰਤ ਜਾਂ ਜਿਹੜੀ ਹੈਗੀ ਆ ਵੀ ਘੱਟੋ ਘੱਟ ਅਟੈਂਪਟ ਟੂ ਮਰਡਰ ਜਾਂ ਜਿਹੜੀ ਉਹਨਾਂ ਦੀ ਇੱਕ ਔਰਤ ਦੇ ਤੌਰ ਤੇ ਬੇਪਤੀ ਜਿਹੜੀ ਸੈਕਸ਼ੂਅਲ ਹਰਾਸਮੈਂਟ ਆ, ਉਹਦੇ ਦੋਸ਼ ਲੱਗੇ ਹੋਏ ਆ।
ਹੂੰ ਜੀ ਹੂੰ।
ਸੋ ਆਪਾਂ ਕੀ ਉਮੀਦ ਕਰ ਸਕਦੇ ਹਾਂ ਵੀ ਉਹ ਢਾਂਚਾ ਹੈਗਾ ਜਿਹੜਾ ਔਰਤਾਂ ਦੀ ਸੁਰੱਖਿਆ ਕਰ ਸਕਦਾ ਹੈ?